ਮੁਰਦਾਬਾਦ।
ਡਾਕਟਰ ਰਾਜੇਸ਼ ਚੰਦਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਅੱਜ ਧਰਨਾ ਦਿੱਤਾ ਵਾ, ਕਿਸ ਸੰਬੰਧ ਵਿੱਚ ਧਰਨਾ ਦਿੱਤਾ ਗਿਆ ਅੱਜ?
ਜੈ ਭੀਮ, ਜੈ ਭਾਰਤ, ਜੈ ਗੁਰੂਦੇਵ, ਧੰਨ ਗੁਰੂਦੇਵ, ਜੈ ਵਾਲਮੀਕੀ, ਹਰ ਹਰ ਵਾਲਮੀਕੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਫਗਵਾੜਾ ਸ਼ਹਿਰ ਦੇ ਵਿੱਚ ਇੱਕ ਬਹੁਤ ਸ਼ਰਮਨਾਕ ਔਰ ਦੁਖਦ ਘਟਨਾ ਹੋਈ ਆ, ਕਿਉਂਕਿ ਸਿਵਲ ਹਸਪੀਟਲ ਦੇ ਵਿੱਚ ਜਿਹੜਾ ਡਾਕਟਰ ਰਾਜੇਸ਼ ਚੰਦਰ ਆ, ਸਰਕਾਰੀ ਡਾਕਟਰੀ ਨੌਕਰੀ ਤੇ ਤੈਨਾਤ ਆ, ਉਸ ਨੇ ਸਾਜਨ ਕੁਮਾਰ ਦੇ ਜਿਹੜਾ ਇਲਾਜ ਦੇ ਵਿੱਚ ਬਹੁਤ ਵੱਡੀ ਲਾਪਰਵਾਹੀ ਵਰਤੀ ਆ ਔਰ ਉਸ ਲਾਪਰਵਾਹੀ ਦੇ ਕਾਰਨ ਆਉਣ ਵਾਲੇ ਸਮੇਂ ਦੇ ਵਿੱਚ ਸਾਜਨ ਕੁਮਾਰ ਨੂੰ ਸ਼ਾਇਦ ਆਪਣੀ ਲੱਤ ਗਵਾਉਣੀ ਪਵੇ। ਸੋ ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਜਿਹੜਾ ਆਹ ਲਾਪਰਵਾਹੀ ਵਰਤੀ ਆ ਡਾਕਟਰ, ਉਸ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ ਔਰ ਨਾਲ ਹੀ ਇਸ ਡਾਕਟਰ ਨੂੰ ਮੈਂ ਡਾਕਟਰ ਨਹੀਂ ਕਹਾਂਗਾ, ਇਸ ਨੂੰ ਮੈਂ ਬਿਜ਼ਨਸਮੈਨ ਕਹਾਂਗਾ, ਕਿਉਂਕਿ ਜਿਹੜਾ ਵੀ ਮਰੀਜ਼ ਇਹਦੇ ਕੋਲ ਜਾਂਦਾ ਵਾ, ਸਭ ਤੋਂ ਪਹਿਲਾਂ ਤਾਂ ਇਹ ਦੇਖਦਾ ਵਾ ਕਿ ਮਰੀਜ਼ ਦੇ ਨਾਲ ਇਸ ਨੂੰ ਕਿੰਨਾ ਫਾਇਦਾ ਹੋ ਸਕਦਾ ਵਾ। ਕਹਿਣ ਦਾ ਭਾਵ ਆ ਵੀ ਮਰੀਜ਼ ਜਿਹੜਾ ਵਾ ਉਹ ਡਾਕਟਰ ਨੂੰ ਰੱਬ ਦਾ ਰੂਪ ਸਮਝਦਾ ਹੈ, ਪਰ ਇਹ ਜਿਹੜਾ ਡਾਕਟਰ ਹੈ ਦੁਨੀਆ ਦੇ ਵਿੱਚ ਪਹਿਲਾ ਜਿਹੜਾ ਮਰੀਜ਼ ਨੂੰ ਹੀ ਆਪਣਾ ਮਤਲਬ ਤਿਜੋਰੀ ਸਮਝਦਾ ਵਾ ਵੀ ਇਹਦੇ ਤੋਂ ਮੈਨੂੰ ਕਿੰਨੇ ਤੋਂ ਕਿੰਨਾ ਪੈਸਾ ਮਿਲ ਸਕਦਾ ਵਾ। ਇਸ ਤੇ ਕਾਨੂੰਨੀ ਕਾਰਵਾਈ ਕਰਨ ਲਈ ਅਸੀਂ ਐਸਪੀ ਸਾਹਿਬ ਫਗਵਾੜਾ ਨੂੰ ਲਿਖਤ ਐਪਲੀਕੇਸ਼ਨ ਦੇ ਦਿੱਤੀ ਗਈ ਆ, ਪਰ ਬਹੁਤ ਦੁੱਖ ਦੀ ਗੱਲ ਆ ਕਿ ਰਾਜਨੀਤੀ ਦਬਾਅ ਦੇ ਕਾਰਨ ਹੱਲੇ ਤੱਕ ਉਸ ਐਪਲੀਕੇਸ਼ਨ ਤੇ ਕੋਈ ਕਾਰਵਾਈ ਨਹੀਂ ਹੋਈ ਆ। ਪਰ ਮੈਂ ਸਾਫ਼ ਸ਼ਬਦਾਂ ਦੇ ਵਿੱਚ ਪ੍ਰਸ਼ਾਸਨ ਨੂੰ ਇਹ ਚੇਤਾਵਨੀ ਦੇ ਦੇਣਾ ਚਾਹੁੰਦਾ ਹਾਂ ਕਿ ਤੁਸੀਂ ਭਾਵੇਂ ਯੁਵਾ ਵਿਕਾਸ ਮੋਰਚਾ ਦਾ ਇਤਿਹਾਸ ਖੋਲ੍ਹ ਕੇ ਦੇਖ ਲਓ, ਜਦੋਂ ਫਿਰ ਅਸੀਂ ਕਿਸੇ ਗਰੀਬ ਦੇ ਇਨਸਾਫ ਲਈ ਖੜੇ ਆ ਤੇ ਫਿਰ ਨਾ ਅਸੀਂ ਡਰਨ ਵਾਲੇ ਆ ਤੇ ਨਾ ਵਿਕਣ ਵਾਲੇ ਆ। ਤਿੱਖਾ ਸੰਘਰਸ਼ ਕਰਕੇ ਡਾਕਟਰ ਰਾਜੇਸ਼ ਚੰਦਰ ਤੇ ਕਾਨੂੰਨੀ ਕਾਰਵਾਈ ਕਰਵਾਈ ਜਾਏਗੀ ਔਰ ਇਹਦਾ ਡਾਕਟਰੀ ਲਾਇਸੈਂਸ ਜਿਹੜਾ ਕੈਂਸਲ ਕਰਵਾਇਆ ਜਾਏਗਾ। ਜੈ ਭੀਮ, ਜੈ ਭਾਰਤ।
ਜਿਹੜਾ ਤੁਸੀਂ ਅੱਜ ਧਰਨਾ ਦਿੱਤਾ ਵਾ, ਇਹ ਅਣਮਿੱਥੇ ਸਮੇਂ ਲਈ ਹੈ ਜਾਂ ਕੁਝ ਸਮੇਂ ਲਈ ਦਿੱਤਾ ਗਿਆ?
ਇਹ ਜੀ ਹਲੇ ਅੱਜ 1 ਜਾਂ 2 ਘੰਟੇ ਲਈ ਆ। ਇਸ ਤੋਂ ਬਾਅਦ ਜਿਹੜਾ ਐਸਡੀਐਮ ਸਾਹਿਬ ਦੇ ਅੱਗੇ ਧਰਨਾ ਸੋਮਵਾਰ ਨੂੰ ਦਿੱਤਾ ਜਾਏਗਾ ਫਗਵਾੜੇ ਐਸਡੀਐਮ ਸਾਹਿਬ ਦੇ ਅੱਗੇ, ਉਹ ਅਣਮਿੱਥੇ ਸਮੇਂ ਲਈ ਦਿੱਤਾ ਜਾਏਗਾ।
ਧਰਨਾ ਲਾਇਆ, ਕਿਸ ਸੰਬੰਧ ਵਿੱਚ ਧਰਨਾ ਲਾਇਆ ਹੈ?
ਅੱਜ ਗੁਰੂ ਹਰਗੋਬਿੰਦ ਨਗਰ ਫਗਵਾੜਾ ਦੇ ਵਿੱਚ ਅੰਬੇਦਕਰ ਪਾਰਕ ਦੇ ਵਿੱਚ ਅੱਜ ਜਿਹੜਾ ਇੱਕ ਧਰਨਾ ਲਾਇਆ ਗਿਆ ਯੁਵਾ ਵਿਕਾਸ ਮੋਰਚਾ ਪੰਜਾਬ ਵੱਲੋਂ, ਜਿਸ ਦੇ ਵਿੱਚ ਇੱਕ ਪੇਸ਼ੈਂਟ ਆ ਸਾਡਾ ਜਿਹੜਾ ਸਾਜਨ ਕੁਮਾਰ ਆ, ਉਸ ਦੀ 1 ਸਾਲ ਪਹਿਲੋਂ ਜਿਹੜੀ ਐਕਸੀਡੈਂਟ ਦੇ ਨਾਲ ਲੱਤ ਔਰ ਚੂਲਾ ਟੁੱਟ ਗਿਆ ਸੀ, ਜਿਸ ਦਾ ਇਲਾਜ ਡਾਕਟਰ ਰਾਜੇਸ਼ ਚੰਦਰ, ਜੋ ਕਿ ਫਗਵਾੜੇ ਦੇ ਸਿਵਲ ਹਸਪੀਟਲ ਦੇ ਵਿੱਚ ਹੱਡੀਆਂ ਦਾ ਇਲਾਜ ਕਰਦਾ, ਔਰ ਉਸਨੇ ਇਹਦਾ ਇਲਾਜ ਕਰਦੇ ਹੋਏ ਮੈਕਸਿਮਮ 25,000 ਰੁਪਇਆ ਖਰਚੇ ਦਾ ਕਿਹਾ ਸੀ, ਔਰ ਜਿਸ ਦੇ ਇਹਨੇ ਫੜ ਤੋੜ ਕੇ ਉਸ ਰਾਡ ਨੂੰ ਪਵਾਉਣ ਦੇ ਲਈ ਉਹ 25,000 ਰੁਪਇਆ ਦਿੱਤਾ, ਔਰ ਜਿਸ ਦੇ ਵਿੱਚ ਜਿਹੜੀ ਰਾਡ ਜਿਹੜੀ ਆ ਉਹ ਗਲਤ ਪਾ ਦਿੱਤੀ, ਇੱਕ ਨੰਬਰ ਵੱਧ ਪਾ ਦਿੱਤੀ, ਔਰ ਸਕਰੂ ਜਿਹੜਾ ਵਾ ਗੋਡੇ ਵਾਲਾ ਸੀ ਉਹਨੂੰ ਤੋੜ ਦਿੱਤਾ, ਜਿਸ ਦੇ ਵਜੋਂ ਦੁਬਾਰਾ ਇਹ ਉਸ ਡਾਕਟਰ ਦੇ ਕੋਲ ਗਿਆ ਤਾਂ 2 ਦਿਨਾਂ ਬਾਅਦ ਉਹ ਸਕਰੂ ਕੱਢਿਆ ਗਿਆ, ਔਰ ਸਕਰੂ ਦੇ ਕਾਰਨ ਇਹਦੀ ਜਿਹੜੀ ਲੱਤ ਦੇ ਵਿੱਚ ਇਨਫੈਕਸ਼ਨ ਫੈਲ ਗਈ ਔਰ ਲੱਤ ਜਿਹੜੀ ਆ ਗਲਣੀ ਸ਼ੁਰੂ ਹੋ ਗਈ, ਜਿਸ ਦੇ ਵਜੋਂ 5-6 ਮਹੀਨੇ ਡਾਕਟਰ ਰਾਜੇਸ਼ ਚੰਦਰ ਦੇ ਕੋਲੇ ਲਗਾਤਾਰ ਜਾਂਦਾ ਰਿਹਾ, ਪਰ ਉਹਨੇ ਸੁਣਵਾਈ ਨਹੀਂ ਕੀਤੀ ਔਰ ਇਹਨੂੰ ਰੈਫਰ ਜਿਹੜਾ ਅੰਮ੍ਰਿਤਸਰ ਦੇ ਵਿੱਚ ਕਰ ਦਿੱਤਾ ਗਿਆ, ਔਰ ਜਿਸ ਦੇ ਵਿੱਚ ਇਹਨੂੰ 1 ਲੱਖ ਰੁਪਏ ਦਾ ਖਰਚਾ ਹੋਰ ਮੰਗਣ ਦੀ ਕੋਸ਼ਿਸ਼ ਕਰਨ ਲੱਗ ਪਿਆ ਔਰ ਜਿਸ ਦੇ ਵਜੋਂ ਇਹ ਗਰੀਬ ਬੰਦਾ ਵਿਚਾਰਾ ਉਹਦੇ ਕੋਲ ਤਰਲੇ ਮਿੰਨਤਾਂ ਕਰਦਾ ਰਿਹਾ ਕਿ ਮੈਂ ਦੁਬਾਰਾ ਪੈਸੇ ਨਹੀਂ ਖਰਚ ਸਕਦਾ। ਪਰ ਰਾਜੇਸ਼ ਚੰਦਰ ਦੇ ਦਿਮਾਗ ਦੇ ਵਿੱਚ ਜਿਹੜੀ ਇੱਕ ਕੀੜਾ ਵੜਿਆ ਸੀ ਕਿ ਜਿਹੜਾ ਪੈਸੇ ਕਮਾਉਣ ਦੇ ਲਈ, ਪਰ ਉਹਨੂੰ ਇੰਨਾ ਚੇਤਾ ਭੁੱਲ ਗਿਆ ਕਿ ਤੈਨੂੰ ਮਹਾਰਾਜ ਨੇ, ਤੈਨੂੰ ਬਾਬਾ ਸਾਹਿਬ ਡਾਕਟਰ ਅੰਬੇਦਕਰ ਨੇ ਇੱਕ ਕਲਮ ਦਿੱਤੀ ਆ, ਜੋ ਕਿ ਡਾਕਟਰੀ ਦੀ ਕਲਮ ਆ, ਜਿਸ ਦੇ ਨਾਲ ਤੂੰ ਇਲਾਜ ਕਰ ਸਕਦਾ ਲੋਕਾਂ ਦਾ। ਪਰ ਉਹ ਲਾਲਚੀ ਇਨਸਾਨ ਨੇ ਪੈਸਾ ਅਹਿਮੀਅਤ ਰੱਖੀ ਔਰ ਇਸ ਬੰਦੇ ਦੀ ਜ਼ਿੰਦਗੀ ਨਹੀਂ ਅਹਿਮੀਅਤ ਰੱਖੀ, ਜੋ ਅੱਜ 10 ਦਿਨ ਇਹਨੂੰ ਦਿੱਤੇ ਪਏ ਆ ਕਿ ਜਿਸ ਦੇ ਕਾਰਨ ਇਹਦੀ ਲੱਤ ਵੱਢਣ ਦੀ ਤਦਾਰ ਤੇ ਆ ਚੁੱਕੇ ਆ। ਔਰ ਯੁਵਾ ਵਿਕਾਸ ਮੋਰਚਾ ਨੇ ਸਿਵਲ ਸਰਜਨ ਕਪੂਰਥਲਾ ਨੂੰ ਔਰ ਐਸਪੀ ਸਾਹਿਬ ਫਗਵਾੜਾ ਨੂੰ ਵੀ ਲਿਖਤੀ ਸ਼ਿਕਾਇਤ ਦਿੱਤੀ, ਪਰ ਮੈਨੂੰ ਲੱਗਦਾ ਕਿ ਸ਼ਾਇਦ ਕਿਸੇ ਦਬਾਅ ਹੇਠ ਦੇ ਉਸ ਡਾਕਟਰ ਦੀ ਅਪਰੋਚ ਕਰਕੇ ਉਸ ਤੇ ਕੋਈ ਕਾਰਵਾਈ ਨਹੀਂ ਹੋ ਰਹੀ। ਯੁਵਾ ਵਿਕਾਸ ਮੋਰਚਾ ਪੰਜਾਬ ਦੇ ਸਾਥੀਆਂ ਨੇ ਅੱਜ ਜਿਹੜਾ ਇੱਥੇ ਡਾਕਟਰ ਅੰਬੇਦਕਰ ਪਾਰਕ ਦੇ ਵਿੱਚ ਇਕੱਠੇ ਹੋ ਕੇ ਧਰਨਾ ਲਾਇਆ ਔਰ ਮੈਂ ਖਾਸ ਚੇਤਾਵਨੀ ਦੇਣਾ ਚਾਹੁੰਦਾ, ਚੇਤਾਵਨੀ ਇਸ ਡਾਕਟਰ ਨੂੰ ਕਿ ਜੇਕਰ ਤੂੰ ਇਸ ਮਰੀਜ਼ ਦਾ ਹੱਲ ਨਾ ਕੀਤਾ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਸੋਮਵਾਰ ਨੂੰ ਐਸਡੀਐਮ ਦਫ਼ਤਰ ਦੇ ਮੂਹਰੇ ਧਰਨਾ ਦਿੱਤਾ ਜਾਏਗਾ ਔਰ ਅਣਮਿੱਥੇ ਧਰਨਾ ਦਿੱਤਾ ਜਾਏਗਾ, ਜਿਸ ਦੇ ਵਿੱਚ ਤੇਰੇ ਤੇ ਲਾਇਸੈਂਸ ਜਿਹੜਾ ਤੇਰਾ ਕੈਂਸਲ ਕਰਾ ਕੇ ਔਰ ਤੇਰੇ ਤੇ ਕਾਰਵਾਈ ਕਰਾਉਣ ਦੀ ਅਪੀਲ ਕੀਤੀ ਜਾ ਰਹੀ ਹੈ।